ਇੱਕ ਸਵਾਲ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਭਾਈ ਦਇਆ ਸਿੰਘ ਜੀ ਕਰਦੇ ਹਨ ਆਪ ਇਸ ਤਰ੍ਹਾਂ ਮਹਿਸੂਸ ਕਰੋਗੇ ਕਿ ਜੋ ਕੁਝ ਹੋਇਆ ਉਹ ਆਗਿ ਦੇ ਸਾਹਮਣੇ ਇੱਕ ਤਸਵੀਰ ਬਣ ਕੇ ਦਿਖੇਗਾ ਇਜਾਜ਼ਤ ਚਮਕੌਰ ਸਾਹਬ ਚਮਕੌਰ ਦੀ ਗੜੀ ਭਾਈ ਦਇਆ ਸਿੰਘ ਔਰ ਕਲਗੀਧਰ ਪਾਤਸ਼ਾਹ ਦੋਨੋਂ ਹਨ ਕੀ ਕਹਿ ਰਹੇ ਨੇ ਬਾਤੋਂ ਭਾਈ ਦਇਆ ਸਿੰਘ ਜੀ ਵਾਤਾਵਰਨ ਕਿਦਾਂ ਦਾ ਹੈ ਬਦਲਾ ਚੋਂ ਬਿਜਲੀ ਜੇ ਮਕੇ ਸੀਗੀ ਮਾਰਦੀ ਹੋਈ ਰੁਸ਼ ਨਹੀਂ ਜਾਂ ਸੁਨਰੀ ਜੈ ਤਾਰਦੀ बदिलो बिजली चमके सिग मारई रुशनाई जा, सुनहरी जे तार दि वले گئی جاتا تار دی او پٹا اتے لوتھ لے کے بیٹھا سی جو جار دی دیا سنگھ ولے نگاہ जादा तार जी पटाथ लेक बी دی موت मौत نشے چ اوتھے زندگی سی सी دی बोले दया सिंह लाश तक के मासूम दी ओ ज़िंदगी ਆਤਿਆ ਸੁਨਹਿਰੀ ਬਜਾ ਵਾਲਿਆ ਬੜੇ ਹੀ ਪਿਆਰ ਨਾਲ ਪੁੱਤਾਂ ਨੂੰ ਤੂੰ ਪਾਲਿਆ ਵੇਖ ਕੇ ਜੁਝਾਰੀ ਨੂੰ ਕਿਉਂ ਪੈਰ ਖਿਸ਼ਕਾ ਲਿਆ ਦਾਤਾ ਇੱਕ ਵਾਰੀ कले जे क्यू नाल लख ਪੱਖੇ ਰੂਵੀ ਨਹੀਂ ਚੱਲਦੇ ਲੱਗਾ ਹੋਇਆ ਪਾਤਸ਼ਾਹ ਤੂੰ ਪਿੱਛੇ ਕਿਹੜੀ ਗੱਲ ਦੇ ਹਾਏ ਪੁੱਤਰਾ ਦੀ ਪੀੜ ਤਾਂ ਪੱਖੇ ਰੂਵੀ ਨਹੀਂ ਚੱਲਦੇ ਜੀ ਚਾਉਂਦਾ ਇੱਥੇ ਵਜਿ ਪਿਆਰ ਜਤਲਾਦਿਆਂ ਨਿਭਾਈ ਦੀ ਅਖੀਰ ਜੜੀ ਓ ਰਸ਼ਮ ਨਿਭਾਦਿਆਂ ਪੱਗ ਲਾ ਕੇ ਸੀਸ ਦੀ ਦੋ ਟੋਟ ਕੇ ਬਣਾ ਦਿਆਂ ਪੱਗ ਲਾ ਕੇ ਸੀਸ ਦੀ ਦੋ ਟੋਟ ਕੇ ਦਾਤਾ ਅੱਦੀ ਅੱਦੀ ਦੁਹਾਂ ਦੇ ਸਰੀਰਾ ਉੱਤੇ ਪਾਦਿਆ ਇੱਕ ਹੋਰ ਗੱਲ ਕਹਿੰਦਾ ਦਇਆ ਸਿੰਘ ਬੜੇ ਹੀ ਗਰੀਬ ਮਾਪੇ ਇਸ ਜੱਗ ਵਿੱਚ ਭੁਲੋਂ ਬਗੈਰ ਦਸੋ ਕਿਦੇ ਪੁੱਤ ਗਏ ਨੇ ਫੇਰ ਇੱਕ ਵਾਰ ਬੜੇ ਹੀ ਗਰੀਬ ਮਾਪੇ ਇਸ ਜੱਗ ਵਿੱਚ ਪੈਨੇ ਪਰ ਕਫਨੋਂ ਬਗੈਰ ਦਸੋ ਕਿਦੇ ਪੁੱਤ ਗਏ ਕਲਗੀਧਰ ਪਾਤਸ਼ਾਹ ਨੇ ਸਿੰਘ ਦੀਆਂ ਮਿਹਣੇ ਭਰੀਆਂ ਗੱਲਾਂ ਸੁਣੀਆਂ ਇੱਕ ਜਵਾਬ ਕੀ ਦਿੱਤਾ ਸਾਹਸੰਗਤ ਜੀ ਸੇਬ ਸਾਹਿਬ ਬੋਲੇ ਦਸ਼ਮੇਸ਼ ਪਤਾ ਮੁਖੋ ਲਲਕਾਰ ਕੇ ਹੋ ਲੈਣਾ ਕੀ ਤੂੰ ਸ਼ਿੰਗਾਰ ਮੇਰੇ پیار کے وی نرا نگا مار کے سنگھ بھی شہید کنے ہوئے جانا مار کے خالصے چھٹ پیار میں ਖੇਵਾ ਕਿਦਾਂ ਪਾਦਿਆਂ ਸਾ ਸੰਗਤ ਇੱਕ ਜਿਕਰਾ ਮੇਰ ਨਾਲ ਸਾਂਝਾ ਕਰੋ ਮੇਰੀ ਵੀ ਇਸ ਪਾਵਨ ਸਥਾਨ ਤੇ ਹਾਜ਼ਰੀ ਲੱਗ ਜਾਵੇ ਬੋਲੇ حکم ہوا سٹیجو یہ شیر میں دوبارہ کہاں بولے دشمش ذرا کے لینا کی تو سنگا میرے پتا پیار کے ویخنا میدان تو ذرا نگا مار کے ਸਿੰਘ ਵੀ ਸ਼ਹੀਦ ਕਿੰਨੇ ਹੋਏ ਜਾਨਾ ਵਾਰ ਕੇ ਖਾਲਸੇ ਨੂੰ ਛੱਡ ਪਿਆਰ ਪੁੱਤਾਂ ਦਾ ਜਤਾ ਦਿਆ ਹੋ ਗਿਆ ਸਿੰਘਾ ਸਿੱਖੀ ਚ ਵਖੇਵਾ ਕਿਦਾਂ ਪਾ ਦਿਆ ਔਖ ਸੌਖ ਵੇ ਪਾਤਸ਼ਾਹ ਕੀ ਕਹਿ ਰਹੇ ਸਤਿ ਸੰਗਿਆ ਜੀ ਕਲਮ ਸਫਰੀ ਸਾਹਿਬ ਦੀ ਦਾਸ ਤੁਹਾਡਾ ਤੁਹਾਡੇ ਚਰਨਾਂ 'ਚ ਕੁਛ ਕਹਿ ਰਿਹਾ ਹੈ ਖਾਲਸੇ ਨੂੰ ਛੱਡ ਪਿਆਰ ਮੈਂ ਪੁੱਤਾਂ ਦਾ ਜਿਤਾ ਦਿਆਂ ਓਏ ਦਇਆsingਾ ਸਿੱਖੀ 'ਚ ਵਖੇਵਾ ਕਿਦਾਂ ਪਾ ਦਿਆਂ ਆਖ ਸੋਖ ਮੇਰੇ ਐ ਮੇਰੇ ਸਿੰਘ ਭਾਈ ਵਾਦ ਨੇ ਵੇਖ ਨਾ ਮੈਦਾਨ ਵਿੱਚ ਪਿਆਰ ਦੇ ਨਾਲ ਨੇ ਬਿਨਾ ਤਨਖਾਹ ਹੋ ਜਰੇ ਰਹੇ ਮੇਰੇ ਨਾਲ ਨੇ ਜਦੋਂ ਤੱਕ ਇਹ ਨਾ ਦਾ ਹਿਸਾਬ ਨਹੀਂ ਉਕਦਾ ਜਦੋਂ ਤੱਕ ਇਹ ਨਾ ਦਾ ਹਿਸਾਬ ਮੁਕਦਾ ਜਦੋਂ ਤੱਕ ਇਹ ਨਾਂ ਦਾ ਹਿਸਾਬ ਨਹੀਂ ਹੂੰ ਮੁਕਦਾ ਆ ਜੀਤ ਤੇ ਜੁਝਾਰ ਦੀ ਮੈਂ ਲਾਸ਼ ਨਹੀਂ ਹੂੰ ਚੁੱਕਦਾ ਦਇਆ ਸਿੰਘਾ ਮੋਹ ਵਾਲੇ ਤੂੰ ਤਿੰਨ ਕੇ ਤਰੋੜ ਦੇ ਆ ਜੀਤ ਤੇ ਜੁਝਾਰ ਦਾ ली थोड़े दया शिंग मोवाले तिनके तरोड़े छोड़े जुज़ार ख़्याली थे छोड़े पंथ जे शहीद नोड़े पंथे शहीद न

ਹੋਰ ਵੀ ਨੇ ਲੰਗੀਆਂ ਇੱਕ ਹੋਰ ਗੱਲ ਮੇਰੇ ਪਾਤਸ਼ਾਹ ਕਹਿੰਦੇ ਨੇ ਸਾਧ ਸੰਗਤ ਭਾਈ ਦਇਆ ਸਿੰਘ ਕੀ ਤੁਸੀਂ ਇਹ ਮਹਿਸੂਸ ਕਰਦੇ ਹੋ ਕਿ ਮੇਰੇ ਸੀਨੇ ਵਿੱਚ ਜੋ ਦਿਲ ਹੈ ਦਿਲ ਨਹੀਂ ਮੇਰੇ ਸੀਨੇ ਵਿੱਚ ਵੀ ਇੱਕ ਪਿਤਾ ਦਾ ਦਿਲ ਧੜਕਦਾ ਹੈ ਮੈਂ ਇਹ ਮਹਿਸੂਸ ਕਰਦਾ ਹਾਂ ਜਿੱਥੇ ਇੰਨਾ ਮੇਰੇ ਪਿਆਰੀਆਂ ਸਿੰਘਾਂ ਦੀਆਂ ਮੇਰੇ ਪੁੱਤਾਂ ਦੀਆਂ ਲਾਸ਼ਾਂ ਪਈਆਂ ਹਨ ਉਥੇ ਇੱਕ ਲਾਸ਼ ਮੇਰੀ ਵੀ ਹੋਣੀ ਚਾਹੀਦੀ ਸੀ ਲੇਕਿਨ ਮੈਂ ਹੁਕਮ ਦਾ ਬੱਧਾ ਹਾਂ ਇੱਕ ਸ਼ੇਰ ਹੋਰ ਸਾਹ ਸੰਗ ਤੁਹਾਡੀ ਨਜ਼ਰ ਹੈ ਮੇਰੀ ਰੂਹ ਇਸ ਮੌਤ ਨੂੰ ਲੋਚਦੀ ਰਹੀ ਪਰ ਮੈਂ ਹੁਕਮ ਬਜਾ ਕੇ ਆ ਗਿਆ ਲੋਕ ਕੀ ਕਹਿਣਗੇ ਕਹਿਣ ਲੱਖਵਾਰ ਮੈਨੂੰ ਕਿ ਮੈਂ ਪੁੱਤ ਮਰਵਾ ਕੇ ਆ ਗਿਆ ਮੇਰੀ ਰੂਹ ਇਸ ਮੌਤ ਨੂੰ ਲੋਚੀ ਦੀ ਰਹੀ ਆਹਾ ਇਹਨਾ ਮੇੜਿਆ ਤੋਂ ਸਮਝਾਂ ਮਾਨਾ ਚੰਗਾ ਬਚਾ ਕੇ ਆ ਗਿਆ ਲੇਕਿਨ ਸੁਣ ਕੀ ਨਹੀਂ 사 ਸਕਦਾ 사ਸਨ ਵਿਧੀ ਪਾਤਸ਼ਾਹ ਕਹਿੰਦੇ ਨੇ ਮੈਨੂ ਰਤਾ ਪਰਵਾਹ ਨਹੀਂ ਜਗਸ਼ਾਰ ਪੁੱਤ ਹੋਰ ਸਮਝੇ ਸ਼ੇਰ ਦਾ ਮੁਕਾ ਬਲ ਸਾਹਿਬ ਦਾ ਹੁਕਮ ਹੈ ਆਖਰੀ ਫਿਰ ਮੈਂ ਆਪ ਜੀ ਨਾਲ ਸਾਂਝਾ ਕਰਾਂ ਮੈਨੂੰ ਰੱਬ ਪਰਵਾਹ ਨਹੀਂ ਜਗ ਸਾਰਾ ਮੈਨੂੰ سمجھے کہ پوت ہو اور سمجھے راہی کوئی پریت دیاں منجلاں دا ایدا منجل مقام دا ویکھیا نا راہی کوئی ਪਰੀਤ ਦੀਆਂ ਮੰਜ਼ਲਾਂ ਦਾ ਐਦਾਂ ਮੰਜ਼ਲ ਮੁਕਾਵਦਾ ਵੇਖਿਆ ਨਾ ਹੰਸਾ ਜਹੇ ਪਿਆਸਿਆਂ ਪੁੱਤਰਾਂ ਨੂੰ ਮੂ ਮੌਤ ਦੇ ਪਾਵਦਾ ਵੇਖਿਆ ਨਾ

ਪਿਤਾ ਕੋਈ ਨੀ ਪੁੱਤ ਦੀ ਲਾਸ਼ ਉੱਤੇ ਗੀਤ ਖੁਸ਼ੀ ਦੇ ਗਾਵਦਾ ਵਖਿਆ ਨਾ ਵਖਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਸਾਧ ਸੰਗਤ 看，看。